ਹੋ ਸਕਦਾ ਇੱਕ ਨਹੀਂ ਦੋ ਸੀਟਾਂ ਦੇ ਉੱਤੇ ਜਿਹੜੀਆਂ ਜਿਮਨੀ ਚੋਣਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪਵੇ। ਤੇ ਬਕਾਇਦਾ 32ਵੀਂ ਜਿਹੜੀ ਹੈ ਇਹ ਨਾਰਥ ਜ਼ੋਨ ਕੌਂਸਲ ਦੀ ਜਿਹੜੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਦਿੱਲੀ, ਜੰਮੂ ਐਂਡ ਕਸ਼ਮੀਰ ਤੇ ਲਦਾਖ ਜਿਹੜਾ ਹੁਣ ਯੂਟੀ ਬਣਿਆ ਹੋਇਆ ਹੈ, ਇਹ ਸਾਰੇ ਜਿੰਨੇ ਵੀ ਨਾਰਥ ਦੇ ਸਟੇਟ ਨੇ ਇੱਕ ਬੈਠਦੇ ਨੇ ਤੇ ਨਾਲ ਜਿਹੜਾ ਗ੍ਰਹਿ ਮੰਤਰਾਲੇ ਤੋਂ ਜਿਹੜਾ ਹੈ ਅਮਿਤ ਸ਼ਾਹ ਹੁਣੀ ਗ੍ਰਹਿ ਮੰਤਰੀ ਉਹ ਬੈਠਦੇ ਨੇ ਤੇ ਬਕਾਇਦਾ ਹਰੇਕ ਆਪਾਂ ਕਹੀਏ ਕਿ ਸਟੇਟ ਆਪਣੇ ਜਿਹੜੇ ਮੁੱਦੇ ਹੈਗੀ ਆ ਉਹ ਚੱਕਦੀ ਹੈਗੀ ਹੈ। ਤੇ ਭਗਵੰਤ ਸਿੰਘ ਮਾਨ ਹੁਣਾਂ ਨੇ ਚੰਡੀਗੜ੍ਹ ਵਾਲਾ ਮੁੱਦਾ ਚੱਕਿਆ ਹੈਗਾ, ਪੰਜਾਬ ਯੂਨੀਵਰਸਿਟੀ ਵਾਲਾ ਮੁੱਦਾ ਚੱਕਿਆ ਹੈਗਾ। ਸਿਰਫ ਪਾਣੀਆਂ ਦੇ ਮੁੱਦੇ ਤੇ ਹੀ ਤਕਰੀਬਨ ਜਿਹੜੇ 5-7 ਪੁਆਇੰਟ ਪਾਣੀਆਂ ਦੇ ਮੁੱਦੇ ਤੇ ਹੀ ਉਸ ਦੇ ਨਾਲ ਹੀ ਰਿਲੇਟਡ ਜੇ ਆਪਾਂ ਕਹੀਏ ਕਿ ਹੈਗੇ ਸਨ। ਚੰਡੀਗੜ੍ਹ ਵਾਲੇ ਮੁੱਦੇ ਤੇ ਬਕਾਇਦਾ ਉਹਨਾਂ ਨੇ ਕਿਹਾ ਕਿ 1970 ਦੇ ਵਿੱਚ ਜਿਹੜਾ ਹੈ ਰਾਜਧਾਨੀ ਪ੍ਰੋਜੈਕਟ ਜਿਹੜਾ ਖੇਤਰ ਹੈਗਾ ਹੈ, ਉਹਦੇ ਆਧਾਰ ਤੇ ਜਿਹੜਾ ਹੈ ਚੰਡੀਗੜ੍ਹ ਪੰਜਾਬ ਨੂੰ ਜਿਹੜਾ ਹੈ ਅਲਾਟ ਹੋਣਾ ਚਾਹੀਦਾ ਹੈ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਤੇ ਦੂਜੇ ਬੰਨੇ ਫਿਰ ਉਹਨਾਂ ਨੇ 1985 ਦਾ ਰਾਜੀਵ ਲੌਂਗੋਵਾਲ ਸਮਝੌਤੇ ਦਾ ਹਵਾਲਾ ਦਿੱਤਾ। ਫਿਰ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਕਿਵੇਂ 60-40 ਦਾ ਅਨੁਪਾਤ ਸੀਗਾ ਕਿ 60% ਜਿਹੜੀਆਂ ਨੌਕਰੀਆਂ ਨੇ ਅਫਸਰਸ਼ਾਹੀ ਉਹ ਪੰਜਾਬ ਦੀ ਹੋਣੀ ਚਾਹੀਦੀ ਹੈ, 40% ਹਰਿਆਣੇ ਦੀ ਹੋਣੀ ਚਾਹੀਦੀ ਹੈ। 1970 ਦਾ ਜਿਹੜਾ ਉਹਨਾਂ ਨੇ ਹਵਾਲਾ ਦਿੱਤਾ, ਉਦੋਂ ਬਕਾਇਦਾ ਇਹ ਗੱਲ ਚੱਲੀ ਸੀਗੀ ਕਿ ਚੰਡੀਗੜ੍ਹ ਜਿਹੜਾ ਹੈ ਪੂਰਨ ਤੌਰ ਤੇ ਜਿਹੜਾ ਪੰਜਾਬ ਨੂੰ ਦੇ ਦਿੱਤਾ ਜਾਵੇ, ਤੇ ਪਰ ਉਹਦੇ ਬਦਲੇ 'ਚ ਜਿਹੜੀ ਗੱਲ ਸੀ ਕਿ ਅਬੋਹਰ ਤੇ ਫਾਜ਼ਿਲਕਾ ਜਿਹੜਾ ਹੈ ਉਹ ਹਰਿਆਣੇ ਦੇ ਵੱਲ ਰਲਾ ਦਿੱਤਾ ਜਾਵੇ। ਮਤਲਬ ਉਹਦੇ 'ਚ ਜਿਹੜੇ ਹੁਣ ਬੁੱਧੀਜੀਵੀ ਹੈਗੇ ਨੇ ਉਹ ਕਹਿੰਦੇ ਕਿ ਇਹਦੇ 'ਚ ਇੱਕ ਵੱਡੀ ਚਾਲ ਸੀ ਉਸ ਟਾਈਮ ਤੇ ਸੈਂਟਰ ਦੀ ਕਿ ਅਗਰ ਅਬੋਹਰ ਤੇ ਫਾਜ਼ਿਲਕਾ ਉਧਰ ਰਲ ਜਾਂਦੇ ਨੇ ਤੇ ਫਿਰ ਜਿਹੜਾ ਆਪਾਂ ਕਹਿੰਦੇ ਹੈਗੇ ਕਿ ਹਰਿਆਣਾ ਰਾਈਪੇਰੀਅਨ ਨਹੀਂ ਹੈਗਾ, ਤੇ ਇਹਦੇ ਥਰੂ ਫਿਰ ਜਿਹੜਾ ਹੈ ਹਰਿਆਣਾ ਵੀ ਰਾਈਪੇਰੀਅਨ ਜਿਹੜਾ ਹੈ ਉਹ ਬਣ ਜਾਂਦਾ ਹੈਗਾ, ਜਿਹੜਾ SYL ਨਹਿਰ ਨੂੰ ਲੈ ਕੇ ਜਿਹੜਾ ਮੁੱਦਾ ਚੱਲਦਾ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਹਿਮ ਤਮਾਮ ਉਹਨਾਂ ਖਬਰਾਂ ਦੇ ਉੱਤੇ ਝਾਤ ਪਾਵਾਂਗੇ ਜਿਨ੍ਹਾਂ ਉੱਤੇ ਬੀਤੇ ਦਿਨਾਂ ਦੇ ਵਿੱਚ ਕਈ ਤਰੀਕੇ ਦੀਆਂ ਸੁਰਖੀਆਂ ਸਾਹਮਣੇ ਆਉਂਦੀਆਂ ਰਹੀਆਂ ਨੇ। ਪ੍ਰੋਗਰਾਮ ਦੇ ਵਿੱਚ ਹਮੇਸ਼ਾ ਸਾਡੀ ਕੋਸ਼ਿਸ਼ ਹੁੰਦੀ ਹੈ ਪੰਜਾਬ ਦੇ ਨਾਲ ਜੁੜੀਆਂ ਤਮਾਮ ਸਿਆਸੀ, ਧਾਰਮਿਕ ਤੇ ਪੰਥਕ ਸਰਗਰਮੀਆਂ ਦੇ ਉੱਤੇ ਥੋੜੀ ਨਜ਼ਰ ਪਾਈਏ ਤੇ ਖਬਰਾਂ ਨੂੰ ਥੋੜਾ ਪੜਚੋਲ ਕੇ ਵੇਖੀਏ, ਥੋੜਾ ਐਨਾਲਿਸਿਸ ਕਰਕੇ ਵੇਖੀਏ। ਜੋ ਚੀਜ਼ਾਂ ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ ਨੇ ਉਸ ਤੋਂ ਥੋੜਾ ਅੱਡ ਪੰਥਕ ਨਜ਼ਰੀਆ ਰੱਖਦਿਆਂ ਹੋਇਆਂ ਤਮਾਮ ਖਬਰਾਂ ਦੇ ਉੱਤੇ ਗੱਲਬਾਤ ਕਰਾਂਗੇ। ਪ੍ਰੋਗਰਾਮ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਜੁੜੇ ਨੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ, ਹਾਲ ਫਿਲਹਾਲ ਦੇ ਵਿੱਚ ਹੀ ਜ਼ਿਮਨੀ ਚੋਣਾਂ ਦੇ ਜੋ ਨਤੀਜੇ ਸਾਨੂੰ ਸਾਹਮਣੇ ਨਜ਼ਰ ਆਏ ਨੇ, ਇਸ ਵੇਲੇ ਇਹ ਆਲਮ ਬਣਿਆ ਹੋਇਆ ਪੰਜਾਬ ਦੇ ਵਿੱਚ ਸਿਆਸਤ ਦਾ ਕਿ ਇੱਕ ਸੀਟ ਦੇ ਉੱਤੇ ਥੋੜਾ ਜਿਹਾ ਕਸ਼ਮਕਸ਼ ਬਣੀ ਪਈ ਹੈ ਕਿ ਜ਼ਿਮਨੀ ਚੋਣ ਹੋ ਸਕਦੀ ਹੈ। ਥੋੜਾ ਜਿਹਾ ਜੇਕਰ ਵਿਧਾਇਕ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਥੋੜਾ ਇਸ ਮੁੱਦੇ ਦੇ ਉੱਤੇ ਥੋੜੀ ਰੋਸ਼ਨੀ ਪਾ ਸਕੀਏ।
ਬਿਲਕੁਲ ਸਰਦਾਰ ਅਮਨਪ੍ਰੀਤ ਸਿੰਘ ਜੀ, ਹੋ ਸਕਦਾ ਇੱਕ ਨਹੀਂ ਦੋ ਸੀਟਾਂ ਦੇ ਉੱਤੇ ਜਿਹੜੀਆਂ ਜਿਮਨੀ ਚੋਣਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪਵੇ।
ਜਿਹੜੀ ਮੇਨ ਹੈਗੀ ਆ ਉਹ ਤੇ ਹਾਈ ਕੋਰਟ ਦੇ ਵੱਲੋਂ ਜਿਹੜੇ ਵਿਧਾਇਕ ਹੈਗੇ ਨੇ ਮਨਜਿੰਦਰ ਸਿੰਘ ਲਾਲਪੁਰਾ, ਇਹ ਜਿਹੜੀ ਹੈਗੀ ਹੈ ਵਿਧਾਨ ਸਭਾ ਹਲਕਾ ਹੈਗਾ ਇਹ ਖਡੂਰ ਸਾਹਿਬ ਦਾ। ਇੱਕ ਤੇ ਪਾਰਲੀਮੈਂਟਰੀ ਹਲਕਾ ਹੈ ਜਿਹਦੇ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਨੇ। ਇਹ ਪੂਰਾ ਜੇ ਆਪਾਂ ਕਹੀਏ ਇੱਕ ਛੋਟਾ ਜਿਹੜਾ ਹਲਕਾ ਹੈ ਖਡੂਰ ਸਾਹਿਬ ਦਾ ਵਿਧਾਨ ਸਭਾ ਹਲਕਾ, ਉਹਦੇ ਜਿਹੜੇ MLA ਹੈਗੇ ਨੇ ਮਨਜਿੰਦਰ ਸਿੰਘ ਲਾਲਪੁਰਾ, ਇਹਨਾਂ ਦੇ ਵੱਲੋਂ ਇਹਨਾਂ ਨੂੰ ਸਜ਼ਾ ਹੋ ਜਾਂਦੀ ਹੈ ਤਰਨਤਾਰਨ ਦੀ ਅਦਾਲਤ ਦੇ ਵੱਲੋਂ 4 ਸਾਲ ਦੀ। ਤੇ ਇੱਕ ਜੇ ਆਪਾਂ ਕਹੀਏ ਕਿ ਇਸ ਤਰ੍ਹਾਂ ਦਾ ਪ੍ਰਾਵਧਾਨ ਹੈਗਾ ਕਿ ਜੇ 2 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈਗੀ ਹੈ ਤੇ ਫਿਰ ਜਿਹੜਾ ਹੈਗਾ ਉਹ ਸੀਟ ਜਿਹੜੀ ਤੁਹਾਨੂੰ ਖਾਲੀ ਡਿਕਲੇਅਰ ਕਰਨੀ ਪਏਗੀ। ਪਰ ਇੱਥੇ 4 ਸਾਲ ਦੀ ਸਜ਼ਾ ਇਹਨਾਂ ਨੂੰ ਤਰਨਤਾਰਨ ਦੀ ਅਦਾਲਤ ਨੇ ਸੁਣਾਈ ਸੀ। ਚਾਹੀਦਾ ਤਾਂ ਇਹ ਸੀਗਾ ਕਿ ਜਦੋਂ ਤਰਨਤਾਰਨ ਦੀ ਜਿਮਨੀ ਚੋਣ ਹੋਈ ਹੈ ਨਾਲ ਹੀ ਇਹਦੀ ਚੋਣ ਵੀ ਕਰਵਾ ਲਈ ਜਾਂਦੀ, ਪਰ ਬਦਲਾਅ ਵਾਲੀ ਸਰਕਾਰ ਨੇ ਥੋੜ੍ਹਾ ਜਿਹਾ ਸਮਾਂ ਹੋਰ ਜਾਣ ਦਿੱਤਾ ਤੇ ਹਾਈ ਕੋਰਟ ਦੇ ਵਿੱਚ ਇਹਨਾਂ ਦੇ ਵੱਲੋਂ ਬਕਾਇਦਾ ਪਟੀਸ਼ਨ ਪਾਈ ਜਾਂਦੀ ਹੈ ਕਿ ਜਿਹੜੀ ਸਜ਼ਾ ਹੈਗੀ ਇਸ ਨੂੰ ਖਾਰਜ ਕੀਤਾ ਜਾਵੇ। ਤੇ ਹਾਈ ਕੋਰਟ ਨੇ ਜਿਹੜਾ ਹੈ ਉਹਨਾਂ ਦੀ ਪਟੀਸ਼ਨ ਹੁਣ ਰੱਦ ਕਰ ਦਿੱਤੀ ਹੋਈ ਹੈ। ਤੇ ਉਸ ਦੇ ਵਿੱਚ ਹੁਣ ਤੁਸੀਂ ਇਹ ਦੇਖੋ ਕਿ ਕਿੰਨਾ ਟਾਈਮ ਕੀ ਹੁਣ ਉਹਨਾਂ ਨੂੰ ਹੋਰ ਸਮਾਂ ਦਿੱਤਾ ਜਾਂਦਾ ਹੈ ਕਿ ਤੁਸੀਂ ਜਿਹੜਾ ਹੈਗਾ ਕਿ ਸੁਪਰੀਮ ਕੋਰਟ ਦਾ ਵੀ ਜਿਹੜਾ ਦਰਵਾਜ਼ਾ ਖੜਕਾ ਕੇ ਦੇਖ ਲਵੋ। ਜੇ ਤੇ ਸੁਪਰੀਮ ਕੋਰਟ ਵੀ ਜਿਹੜੇ ਸਜ਼ਾ ਨੂੰ ਬਰਕਰਾਰ ਰੱਖਦੀ ਹੈਗੀ ਹੈ ਤੇ ਫਿਰ ਜ਼ਰੂਰ ਆਪਾਂ ਇਹ ਕਹਿ ਸਕਦੇ ਹੈਗੇ ਆ ਕਿ ਉੱਥੇ ਜਿਮਨੀ ਚੋਣ ਜਿਹੜੀ ਹੈ ਉਹ ਹੋਣ ਜਾ ਰਹੀ ਹੈਗੀ ਹੈ।
ਜੀ, ਇਹਨਾਂ ਤਮਾਮ ਜ਼ਿਮਨੀ ਚੋਣਾਂ ਦੀ ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ, ਪੰਜਾਬ ਦੇ ਵਿੱਚ ਹਾਲ ਫਿਲਹਾਲ ਦੇ ਵਿੱਚ ਵੇਖਿਆ ਗਿਆ, ਭਾਵੇਂ ਵਿਧਾਨ ਸਭਾ ਹਲਕਾ ਹੋਵੇ ਭਾਵੇਂ ਲੋਕ ਸਭਾ ਹਲਕਾ ਹੋਵੇ, ਜ਼ਿਮਨੀ ਚੋਣਾਂ ਜਦ ਵੀ ਹੁੰਦੀਆਂ ਨੇ ਪੰਜਾਬ ਦੀ ਆਵਾਮ ਦੇ ਉੱਤੇ ਹੀ ਇੱਕ ਵੱਡਾ ਬੋਝ ਪੈਂਦਾ ਹੈ। ਇਹ ਬੋਝ ਗਾਹੇ ਬਗਾਹੇ ਤੁਹਾਡੇ ਤੋਂ ਹੀ ਵਸੂਲਿਆ ਜਾਂਦਾ ਹੈ ਤੇ ਇਹਨਾਂ ਚੋਣਾਂ ਦੇ ਸਦਕਾ ਇਹਨਾਂ ਤਮਾਮ ਸਿਆਸੀ ਪਾਰਟੀਆਂ ਨੂੰ, ਧਿਰਾਂ ਨੂੰ ਇੱਕ ਮੌਕਾ ਮਿਲ ਜਾਂਦਾ ਹੈ ਮੁੜ ਤੋਂ ਇਹ ਪਰਖਣ ਦਾ, ਵਾਚਣ ਦਾ ਕਿ ਆਮ ਲੋਕ ਕਿੰਨੇ ਕੁ ਉਹਨਾਂ ਦੇ ਹੱਕ ਦੇ ਵਿੱਚ ਨੇ ਜਾਂ ਕਿੰਨੇ ਕੁ ਨਹੀਂ। ਇਹ ਆਮ ਲੋਕ ਉਹ ਨੇ ਜੋ ਪੰਜਾਬ ਦੇ ਨਾਗਰਿਕ ਨੇ ਤੇ ਸਰਕਾਰੀ ਹਿੱਤ ਹੋਣ ਜਾਂ ਸਰਕਾਰੀ ਤੰਤਰ ਜਿਹੜਾ ਹੋਵੇ ਉਸ ਨੂੰ ਵੀ ਇੱਕ ਵਾਰ ਪਰਖ ਲਿਆ ਜਾਂਦਾ ਹੈ ਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਕਿਸ ਤਰੀਕੇ ਇਹ ਸਾਡਾ ਤੰਤਰ ਸਾਡੇ ਹੱਕ ਦੇ ਵਿੱਚ ਭੁਗਤਦਾ ਹੈ ਜਾਂ ਨਹੀਂ। ਜ਼ਿਮਨੀ ਚੋਣਾਂ ਹਮੇਸ਼ਾ ਪੰਜਾਬ ਦੇ ਵਿੱਚ ਜਾਂ ਹੋਰਨਾਂ ਸੂਬਿਆਂ ਦੇ ਵੱਲ ਵੀ ਝਾਤ ਪਾਉਂਦੇ ਹਾਂ ਤਾਂ ਵੱਡੇ ਪੱਧਰ ਦੇ ਉੱਤੇ ਨਤੀਜੇ ਜਿਹੜੇ ਹੁੰਦੇ ਨੇ ਉਹ ਸੱਤਾ ਧਿਰ ਦੇ ਹੱਕ ਦੇ ਵਿੱਚ ਰਹਿੰਦੇ ਨੇ। ਹਾਲ ਫਿਲਹਾਲ ਦੇ ਵਿੱਚ ਇਹ ਵੀ ਸਾਨੂੰ ਵੇਖਣ ਨੂੰ ਮਿਲਿਆ। ਇਹ ਜਿਹੜੀ ਸੀਟ ਤੇ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ, ਜ਼ਰੂਰ ਇਲੈਕਸ਼ਨ ਕਮਿਸ਼ਨ ਨੂੰ ਵੀ ਇਸ ਦੇ ਉੱਤੇ ਥੋੜਾ ਝਾਤ ਪਾਣੀ ਚਾਹੀਦੀ ਸੀ।
ਬਿਲਕੁਲ, ਇਲੈਕਸ਼ਨ ਕਮਿਸ਼ਨ ਨੇ ਤੇ ਜਿਹੜਾ ਹੈਗਾ ਨਾ ਕਿ ਇਲੈਕਸ਼ਨ ਕਮਿਸ਼ਨ ਕੋਲ ਤੇ ਹੁਣ ਗੱਲ ਜਾਏਗੀ। ਦੂਸਰੀ ਜਿਹੜੀ ਹੈਗੀ ਹੈ ਕਿ ਵਿਧਾਇਕ ਸੁਖਵਿੰਦਰ ਸਿੰਘ ਸੁੱਖੂ ਜਿਹੜੇ ਕਿ ਅਕਾਲੀ ਦਲ ਦੇ ਵਿਧਾਇਕ ਸਨ, ਜਿਹੜੇ ਅਕਾਲੀ ਦਲ ਦੇ 3 ਵਿਧਾਇਕ ਜਿੱਤੇ ਸਨ, ਜਿਸ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਹੋ ਗਏ, ਦੂਜਾ ਜਿਹੜੇ ਬੀਬਾ ਜੀ ਹੈਗੇ ਨੇ ਬਿਕਰਮ ਸਿੰਘ ਮਜੀਠੀਆ ਹੋਣਾਂ ਦੇ ਪਤਨੀ, ਉਹ ਤੇ ਤੀਸਰੇ ਇਹ ਸਨ, ਤੇ ਇਹਨਾਂ ਦੇ ਵੱਲੋਂ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜੁਆਇਨ ਕਰ ਲਿੱਤੀ ਜਾਂਦੀ ਹੈ ਤੇ ਹੁਣ ਇੱਥੇ ਦਲ ਬਦਲੀ ਦਾ ਜੇ ਆਪਾਂ ਕਹੀਏ ਕਿ ਕਾਨੂੰਨ ਇਹਨਾਂ ਦੇ ਉੱਤੇ ਉਦੋਂ ਹੀ ਲਾਗੂ ਹੋਣ ਜਾਣਾ ਚਾਹੀਦਾ ਸੀ।
ਜੀ।
ਇਹਨਾਂ ਨੇ ਆਪਣਾ ਅਸਤੀਫਾ ਜਿਹੜਾ ਦਿੱਤਾ ਹੋਇਆ ਹੈ, ਹੁਣ ਸਪੀਕਰ ਸਾਹਿਬ ਨੂੰ ਬਕਾਇਦਾ ਹਾਈ ਕੋਰਟ ਨੇ ਵੀ ਇਹ ਗੱਲ ਪੁੱਛੀ ਹੈ ਕਿ ਕੀ ਇਹਨਾਂ ਦਾ ਕਦੋਂ ਅਸਤੀਫਾ ਜਿਹੜਾ ਪ੍ਰਵਾਨ ਹੋਵੇਗਾ।
ਜੀ।
ਤੁਸੀਂ ਦੇਖੋ ਕਿ ਇੱਥੇ ਅਕਾਲੀ ਦਲ ਨੇ ਵੀ ਆਵਾਜ਼ ਨਹੀਂ ਚੁੱਕੀ ਹੈਗੀ, ਉਹਨਾਂ ਦਾ ਮੈਂਬਰ ਛੱਡ ਕੇ ਗਿਆ। ਚਾਹੀਦਾ ਤਾਂ ਇਹ ਸੀ ਕਿ ਉਹ ਆਵਾਜ਼ ਬੁਲੰਦ ਕਰਦੇ ਕਿ ਇੱਥੇ ਦੁਬਾਰਾ ਜਿਹੜਾ ਹੈਗਾ ਕਿ ਤੁਸੀਂ ਇੱਥੇ ਚੋਣ ਕਰਾਓ। ਹੁਣ ਆਪਾਂ ਇਹ ਦੇਖਦੇ ਹਾਂ ਕਿ ਕਿੰਨੀ ਦੇਰ ਤੱਕ ਇਹ ਚੋਣਾਂ ਜਿਹੜੀਆਂ ਸਾਹਮਣੇ ਆਉਂਦੀਆਂ ਹੈਗੀਆਂ ਨੇ, ਕੀ ਜੇ ਤਾਂ ਕਹਿ ਲਓ ਕਿ 6 ਮਹੀਨੇ ਤੋਂ ਘੱਟ ਦਾ ਸਮਾਂ ਰਹਿ ਗਿਆ, ਮੰਨ ਲਓ ਕਿ ਹੋਰ 6 ਮਹੀਨੇ ਕੱਢ ਲਏ ਗਏ, ਤੇ ਫਿਰ ਜਿਹੜਾ ਉੱਥੇ ਚੋਣ ਨਹੀਂ ਹੋਏਗੀ। ਫਿਰ ਮਤਲਬ ਜ਼ਿਮਨੀ ਚੋਣਾਂ ਦੋਨੋਂ ਜਗ੍ਹਾ ਤੇ ਨਹੀਂ ਹੋਣਗੀਆਂ। ਤੇ ਜੇ ਕਿਤੇ ਪਹਿਲਾਂ ਕਰਵਾਉਣਾ ਪੈ ਗਿਆ, ਜੇ ਸੁਪਰੀਮ ਕੋਰਟ ਨੇ ਕਿਤੇ ਪਹਿਲਾਂ ਕਹਿ ਦਿੱਤਾ ਕਿ ਜਾਂ ਉਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ ਜਾਂ ਖਾਰਜ ਕਰ ਦਿੱਤੀ, ਜਾਂ ਹੋ ਸਕਦਾ ਕਿ ਉਹਨਾਂ ਨੂੰ ਰਿਲੀਫ ਵੀ ਦੇ ਦਿੱਤੀ, ਤੇ ਫਿਰ ਸ਼ਾਇਦ ਚੋਣਾਂ ਨਾ ਹੋਣ। ਮਤਲਬ ਦੋ ਚੋਣਾਂ ਜੇ ਆਪਾਂ ਕਹੀਏ ਕਿ ਹੋਣ ਦੀ ਜਿਹੜੀ ਹੈ ਇੱਕ ਚਰਚਾ ਜਿਹੜੀ ਹੈ ਉਹ ਛਿੜੀ ਹੋਈ ਹੈ। ਦੂਜੀ ਗੱਲ ਇਹ ਵੀ ਆ ਰਹੀ ਹੈਗੀ ਹੈ ਕਿ ਜੇ ਤਰਨਤਾਰਨ ਦੇ ਨਾਲ ਹੀ ਕਰਾ ਲਈ ਜਾਂਦੀ ਤੇ ਜਦੋਂ ਇੱਕ ਜਗ੍ਹਾ ਤੇ ਹੁੰਦੀ ਹੈ ਤੇ ਫਿਰ ਸਰਕਾਰੀ ਆਪਾਂ ਕਹੀਏ ਕਿ ਮਸ਼ੀਨਰੀ ਯੂਜ਼ ਕਰਨੀ ਸੌਖੀ ਹੁੰਦੀ ਹੈ, ਤੇ ਜੇ ਉਹੀ ਦੋ ਜਗ੍ਹਾ ਤੇ ਹੋ ਜਾਂਦੀ ਤੇ ਫਿਰ ਸਰਕਾਰ ਲਈ ਥੋੜਾ ਜਿਹਾ ਉੱਥੇ ਹੋ ਸਕਦਾ ਸੀ ਔਖਾ ਹੋ ਜਾਂਦਾ, ਜਾਂ ਇਹ ਟਾਈਮ ਬਾਏ ਕਰਨ ਦੀ ਆਪਾਂ ਗੱਲ ਕਹਿ ਸਕਦੇ ਹਾਂ ਕਿ ਹੋ ਸਕਦਾ ਕਿ ਇਹਨਾਂ ਨੇ ਵੇਟ ਕੀਤੀ ਹੋਵੇ ਕਿ ਜਿਹੜਾ ਹੈਗਾ ਕਿ ਹੋਰ 2-4 ਮਹੀਨੇ ਬਾਅਦ ਪੰਜਾਬ ਜਿਹੜਾ ਹਮੇਸ਼ਾ ਜਿਹੜਾ ਚੋਣਾਂ ਦੇ ਮੋਡ ਦੇ ਵਿੱਚ ਹੀ ਰਹੇ, ਤੇ ਹੋ ਸਕਦਾ ਇਹਦੇ ਨਾਲ ਕੁਝ ਪੋਲੀਟੀਕਲ ਪਾਰਟੀਆਂ ਦੀ ਜਿਹੜੀ ਐਕਟੀਵਿਟੀਜ਼ ਹੈਗੀ ਆ ਉਹ ਵੀ ਹੋਰ ਉੱਭਰ ਕੇ ਸਾਹਮਣੇ ਆਉਂਦੀ ਰਵੇ, ਤਾਂ ਕਿ ਜਦੋਂ ਸਾਲ ਤੱਕ ਰਹਿ ਗਿਆ ਤੇ ਥੋੜੀਆਂ ਥੋੜੀਆਂ ਚੋਣਾਂ ਜਿਹੜੀਆਂ ਨੇ ਉਹ ਆਉਂਦੀਆਂ ਰਹਿਣਗੀਆਂ, ਉਹਨਾਂ ਦਾ ਵੀ ਥੋੜਾ ਮਾਹੌਲ ਆਪਾਂ ਕਹਿ ਲਈਏ ਕਿ ਥੋੜਾ ਜਿਹਾ ਬਣਿਆ ਰਹੇਗਾ।
ਪਿਛਲੀਆਂ ਚੋਣਾਂ ਦੇ ਮੁਤਾਬਕ ਇਸ ਵੇਲੇ ਸਿਆਸਤ ਦਾ ਕਿਹੜਾ ਪੱਖ ਸਾਹਮਣੇ ਆਉਂਦਾ, ਕਿ ਮੌਜੂਦਾ ਸੱਤਾ ਧਿਰ ਜਾਂ ਹੋਰ ਧਿਰਾਂ ਵੀ ਥੋੜੀਆਂ ਐਕਟਿਵ ਨੇ, ਖਾਸ ਤੌਰ ਤੇ ਪੰਥਕ?
ਬਿਲਕੁਲ, ਆਪਾਂ ਕਹਿ ਲਈਏ ਕਿ ਇਸ ਦੇ ਵਿੱਚ ਆਪਾਂ ਜਿਹੜੀਆਂ ਪਿਛਲੀਆਂ ਜਿਹੜੀਆਂ ਹੁਣ ਹੋ ਕੇ ਹਟੀ ਹੈ ਤਰਨਤਾਰਨ ਵਾਲੀ, ਉਸ ਤੋਂ ਬਾਅਦ ਜੇ ਆਪਾਂ ਕਹੀਏ ਕਿ ਸੱਤਾ ਧਿਰ ਵੀ ਸੈਟੀਸਫਾਈ ਹੈਗੀ ਹੈ ਕਿ ਹਾਂ ਬਈ ਆਹ ਜਿਹੜਾ ਮਸਲਾ ਹੈਗਾ ਅਸੀਂ ਹੱਲ ਜਿਹੜਾ ਹੈ ਉਹ ਕਰ ਲਿਆ ਹੋਇਆ, ਤੇ ਦੂਜੇ ਬੰਨੇ ਜਿਹੜਾ ਹੈਗਾ ਇਹ ਅਕਾਲੀ ਦਲ ਬਾਦਲ ਵਾਲੀ ਧਿਰ ਉਹ ਵੀ ਸੈਟੀਸਫਾਈ ਹੈਗੇ ਕਿ ਅਸੀਂ 2 ਨੰਬਰ ਤੇ ਜਿਹੜੇ ਆ ਗਏ ਹੋਏ ਆ, ਕਿ ਸਾਨੂੰ ਜਿਹੜਾ ਬੂਸਟ ਮਿਲਿਆ ਹੈ। ਪਰ ਜਿਹੜੀਆਂ ਅੰਦਰਲੀਆਂ ਖਬਰਾਂ ਇਹ ਨੇ ਕਿ ਚਾਹੇ ਅਕਾਲੀ ਦਲ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਦੋਨਾਂ ਨੂੰ ਹੀ ਕੈਂਡੀਡੇਟ ਜਿਹੜੇ ਉਹਨਾਂ ਦੇ ਆਧਾਰ ਤੇ ਜਿਹੜੀ ਵੋਟ ਜਿਹੜੀ ਹੈ ਉਹ ਪਈ ਹੈਗੀ ਹੈ। ਉਸ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਵਾਲੀ ਬਿਲਕੁਲ ਨਹੀਂ ਹੈ, ਸਰਕਾਰ ਵਾਲੀ ਵੀ ਹੈਗੀ ਹੈ, ਪਰ ਉਹਨਾਂ ਦੇ ਲੋਕਲ ਕੈਂਡੀਡੇਟ ਦਾ ਇੰਨਾ ਦਬਦਬਾ ਕਹਿ ਲਈਏ, ਇੰਨਾ ਦਬਾਅ ਕਹਿ ਲਈਏ, ਤੇ ਦੂਜੇ ਬੰਨੇ ਅਕਾਲੀ ਦਲ ਦਾ ਵੀ ਕੈਂਡੀਡੇਟ ਉਨਾ ਹੀ ਸਟਰੋਂਗ ਹੈ। ਜੇ ਆਪਾਂ ਕਹੀਏ ਕਿ ਇਸ ਦੇ ਨਾਲ ਸਾਰੇ ਹੀ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਪੱਖੀ ਹੋ ਗਏ, ਉਹ ਵੀ ਗੱਲ ਜਿਹੜੀ ਹੈ ਉਹ ਸਹੀ ਨਹੀਂ ਹੈਗੀ। ਤੇ ਜੇ ਆਪਾਂ ਕਹਿ ਲਈਏ ਕਿ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ ਪੂਰੀ ਹੀ ਪ੍ਰਵਾਨਗੀ ਮਿਲ ਗਈ, ਉਹ ਵੀ ਗੱਲ ਜਿਹੜੀ ਹੈ ਸਹੀ ਨਹੀਂ ਹੈਗੀ। ਤੇ ਤੀਜੇ ਨੰਬਰ ਤੇ ਜਿਹੜਾ ਪੰਥਕ ਧਿਰਾਂ ਹੈ ਉਹਨਾਂ ਨੂੰ ਵੀ ਦੁਬਾਰਾ ਸਿਰ ਜੋੜ ਕੇ ਬੈਠਣਾ ਪਏਗਾ ਕਿ ਕਿਵੇਂ ਜਿਹੜਾ ਹੈ ਆਪਾਂ ਅੱਗੇ ਮਸਲੇ ਨੂੰ ਲੈ ਕੇ ਜਾਣਾ ਹੈ, ਕਿਉਂਕਿ ਕਾਮਯਾਬੀ ਉਹਨਾਂ ਨੂੰ ਵੀ ਨਹੀਂ ਮਿਲੀ, ਜਿਸ ਤਰੀਕੇ ਦੇ ਡਰਾਬੈਕਸ ਰਹੇ ਨੇ ਉਹਨਾਂ ਨੂੰ ਵੀ ਉੱਤੇ ਕੰਮ ਜਿਹੜਾ ਹੈ ਉਹਨਾਂ ਨੂੰ ਵੀ ਓਨਾ ਹੀ ਕਰਨਾ ਪਏਗਾ। ਬਾਕੀ ਇੱਕ ਰੈਪਿਊਟਿਡ ਵੋਟ ਜਿਹੜੀ ਹੈ ਕਿ 20,000 ਲੋਕਾਂ ਦੀ ਪੈ ਜਾਣੀ, ਉਹ ਇੱਕ ਵੱਡੀ ਗੱਲ ਹੈਗੀ।
ਵੱਡੀ ਗੱਲ। ਤੇ ਜੇਕਰ ਇਹਨਾਂ ਚੋਣਾਂ ਨੂੰ ਅਸੀਂ ਵੇਖਦੇ ਹਾਂ ਤਾਂ ਇਹ ਨਾ ਦੇਖੀਏ ਕਿ ਕੌਣ ਹਾਰਿਆ ਕੌਣ ਜਿੱਤਿਆ। ਜਿੱਤਣ ਦਾ ਪੱਖ ਸਾਫ਼ ਹੈ, ਜੋ ਅਸੀਂ ਪਿਛਲੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਸੱਤਾ ਧਿਰ ਪੂਰੇ ਤਰੀਕੇ ਦੇ ਨਾਲ ਆਪਣਾ ਦਬਦਬਾ ਵਿਖਾਉਂਦਾ ਹੈ, ਲੇਕਿਨ ਉਸ ਦਬਦਬੇ ਦੇ ਮੁਤਾਬਕ ਵੀ ਕਹਿ ਲਓ ਇੱਕ ਸਰਕਾਰੀ ਮਸ਼ੀਨਰੀ ਦੇ ਬਿਲਕੁਲ ਸਾਹਮਣੇ ਖੜ ਕੇ ਜਿਨ੍ਹਾਂ ਲੋਕਾਂ ਨੇ 20,000 ਲੋਕਾਂ ਨੇ ਵੋਟ ਭੁਗਤਾਈ, ਪੰਥਕ ਲੋਕਾਂ ਨੇ ਪੰਥਕ ਜਜ਼ਬੇ ਦੇ ਨਾਲ ਜਿਹਨਾਂ ਨੇ ਵੋਟ ਭੁਗਤਾਈ ਹੈ, ਉਹ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਟਰਨ ਆਊਟ ਹੁੰਦਾ ਹੈ, ਹੋਰ ਇਹ ਮਲਟੀਪਲਾਈ ਹੁੰਦਾ ਹੈ ਹੋਰਨਾਂ ਵੋਟ ਥਾਵਾਂ ਦੇ ਉੱਤੇ ਵੀ, ਹੋਰਨਾਂ ਜ਼ਿਮਨੀਆਂ ਚੋਣਾਂ ਦੇ ਵਿੱਚ ਵੀ, ਤਾਂ ਇਹ ਬਿਹਤਰ ਰਹੇਗਾ ਪੰਜਾਬ ਦੇ ਲਈ ਵੀ।
ਅੱਗੇ ਵਧਾਂਗੇ, ਗੱਲ ਕਰਾਂਗੇ ਉੱਤਰੀ ਜ਼ੋਨਲ ਕੌਂਸਲ ਦੀ, ਜੋ ਇੱਕ ਬੈਠਕ ਵਿਸ਼ੇਸ਼ ਤੌਰ ਦੇ ਉੱਤੇ ਹੋਈ ਹੈ। ਮੁੱਖ ਮੰਤਰੀ ਪੰਜਾਬ ਉਸ ਦੇ ਵਿੱਚ ਸ਼ਾਮਲ ਸੀਗੇ, ਉਸ ਦੇ ਵਿੱਚ ਕੇਂਦਰ ਤੋਂ ਵੀ ਮੰਤਰੀ ਸ਼ਾਮਲ ਸੀਗੇ। ਅਸੀਂ ਇਹ ਵੇਖਣਾ ਚਾਹਾਂਗੇ, ਜਿਸ ਵੇਲੇ ਕੌਂਸਲ ਦੀ ਬੈਠਕ ਹੁੰਦੀ ਹੈ, ਪੰਜਾਬ ਦੇ ਹੱਕ ਦੇ ਵਿੱਚ ਕਿਹੜੀਆਂ ਚੀਜ਼ਾਂ ਭੁਗਤਦੀਆਂ ਨੇ ਜਾਂ ਪੰਜਾਬ ਆਪਣੇ ਲਈ ਕਿੰਨਾ ਵੋਕਲ ਹੁੰਦਾ, ਸਰਕਾਰਾਂ ਭਾਵੇਂ ਮੌਜੂਦਾ ਦੀਆਂ ਹੋਣ ਜਾਂ ਪਹਿਲੀਆਂ।
ਬਿਲਕੁਲ, ਇਸ ਵਾਰ ਜੇ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਚੰਗਾ ਹੁੰਦਾ ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਜਿਹੜਾ ਕਹਿਣਾ ਚਾਹੀਦਾ ਹੈ, ਇੱਥੇ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਨੇ ਕਾਫੀ ਸਾਰੇ ਜਿਹੜੇ ਪੰਜਾਬ ਦੇ ਮੁੱਦੇ ਟੱਚ ਕੀਤੇ ਹੈਗੇ ਨੇ। ਬੁਲਾਰੇ ਤੇ ਉਹ ਹੈਗੇ ਹੀ ਨੇ, ਉਹਦੇ 'ਚ ਤਾਂ ਕੋਈ ਕਮੀ ਨਹੀਂ ਹੈਗੀ। ਜੇ ਉਹ ਪੰਜਾਬ ਪੱਖੀ ਹੋ ਕੇ ਪਿਛਲੇ 4 ਸਾਲਾਂ 'ਚ ਚੱਲਦੇ ਤੇ ਪੰਜਾਬ ਦਾ ਮੂੰਹ ਮੁਹਾਂਦਰਾ ਸ਼ਾਇਦ ਹੋਰ ਹੁੰਦਾ। ਲੋਕਾਂ ਦੇ ਵਿੱਚ ਉਹਨਾਂ ਦੀ ਲੋਕਪ੍ਰਿਯਤਾ ਉਸੇ ਤਰੀਕੇ ਨਾਲ ਹੀ ਹੋਣੀ ਸੀ ਜਿਸ ਤਰੀਕੇ ਦੇ ਨਾਲ ਐਜ਼ ਏ ਤੁਸੀਂ ਮੈਂਬਰ ਆਫ ਪਾਰਲੀਮੈਂਟ ਉਹਨਾਂ ਦਾ ਦੋ ਦਫਾ ਦਾ ਜਿਹੜਾ ਹੈਗਾ ਹੈ ਕੱਢ ਕੇ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਉਹ ਲੋਕਾਂ ਦੇ ਮੁੱਦੇ ਚੱਕਦੇ ਆਏ ਨੇ, ਕਿਸ ਤਰੀਕੇ ਦੇ ਨਾਲ ਉਹ ਸਮੇਂ-ਸਮੇਂ ਤੇ ਬੋਲਦੇ ਆਏ ਨੇ। ਪਰ ਮੁੱਖ ਮੰਤਰੀ ਬਣਨ ਤੋਂ ਬਾਅਦ ਇਹ ਚੀਜ਼ਾਂ ਦੇ ਵਿੱਚ ਕਮੀਆਂ ਪੇਸ਼ੀਆਂ ਉਹ ਸਭ ਸਭ ਨੇ, ਜੇ ਆਪਾਂ ਕਹੀਏ ਕਿ ਆਮ ਲੋਕਾਂ ਦੇ ਵਿੱਚ ਹੈਗੀਆਂ ਹੀ ਨੇ, ਕਿ ਜਿਹੜੀ ਗੱਲ ਦਾ as a member of parliament Bhagwant Singh Mann ਹੁਣੀ ਵਿਰੋਧ ਕਰਦੇ ਸੀ, ਉਹ ਐਜ਼ ਏ ਮੁੱਖ ਮੰਤਰੀ ਆਪ ਕਰ ਰਹੇ ਨੇ। ਉਸ ਦੇ ਵਿੱਚ ਵੀਆਈਪੀ ਕਲਚਰ ਲੈ ਲਓ ਜਾਂ ਹੋਰ ਵੀ ਜਿਹੜਾ ਜਿਸ ਤਰੀਕੇ ਦੇ ਨਾਲ ਬੰਦੀ ਸਿੰਘਾਂ ਦੀ ਗੱਲ, ਜਦੋਂ ਬਾਹਰ ਸੀਗੇ, ਮੈਂਬਰ ਆਫ ਪਾਰਲੀਮੈਂਟ ਸੀ, ਤੇ ਉਦੋਂ ਬਕਾਇਦਾ ਬਾਪੂ ਸੂਰਤ ਸਿੰਘ ਹੁਣਾਂ ਦੇ ਮਸਲੇ ਤੇ ਆਪ ਉੱਥੇ ਗਏ, ਭਾਈ ਗੁਰਬਖਸ਼ ਸਿੰਘ ਵਾਲੇ ਮਸਲੇ ਤੇ ਉੱਥੇ ਗਏ, ਜਾਂ ਇੱਕ ਉਹਨਾਂ ਦੀ ਉਦੋਂ ਵੀ ਹੈਗੀ ਹੈ ਜਦੋਂ ਬੀਬੀ ਖਾਲੜਾ ਹੁਣੀ ਜਦੋਂ ਚੋਣਾਂ ਦੇ ਵਿੱਚ ਖੜੇ ਸੀ, ਉਦੋਂ ਬਕਾਇਦਾ ਉਹਨਾਂ ਨੇ ਕਿਹਾ ਸੀ ਕਿ ਇਦਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਤੇ ਰਾਜ ਸਭਾ ਭੇਜਣਾ ਚਾਹੀਦਾ ਹੈ। ਪਰ ਜਦੋਂ ਗੱਲ ਕਰਨੀ ਤੇ ਆਉਂਦੀ ਹੈ, ਜਦੋਂ ਰਾਜ ਸੱਤਾ ਆਪਣੇ ਕੋਲ ਆਉਂਦੀ ਹੈ, ਤੇ ਫਿਰ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਪੈਰਾਮੀਟਰਸ ਜਿਹੜੇ ਨੇ ਉਹ ਬਦਲ ਜਾਂਦੇ ਹੈਗੇ ਨੇ। ਇਹ ਸਾਰਾ ਲੋਕਾਂ ਨੇ ਦੇਖਿਆ ਹੀ ਹੈਗਾ ਹੈ। ਤੇ ਬਕਾਇਦਾ 32ਵੀਂ ਜਿਹੜੀ ਹੈ ਇਹ ਨਾਰਥ ਜ਼ੋਨ ਕੌਂਸਲ ਦੀ ਜਿਹੜੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਦਿੱਲੀ, ਜੰਮੂ ਐਂਡ ਕਸ਼ਮੀਰ ਤੇ ਲਦਾਖ ਜਿਹੜਾ ਹੁਣ ਯੂਟੀ ਬਣਿਆ ਹੋਇਆ ਹੈ, ਇਹ ਸਾਰੇ ਜਿੰਨੇ ਵੀ ਨਾਰਥ ਦੇ ਸਟੇਟ ਨੇ ਇੱਕ ਬੈਠਦੇ ਨੇ ਤੇ ਨਾਲ ਜਿਹੜਾ ਗ੍ਰਹਿ ਮੰਤਰਾਲੇ ਤੋਂ ਜਿਹੜਾ ਹੈ ਅਮਿਤ ਸ਼ਾਹ ਹੁਣੀ ਗ੍ਰਹਿ ਮੰਤਰੀ ਉਹ ਬੈਠਦੇ ਨੇ ਤੇ ਬਕਾਇਦਾ ਹਰੇਕ ਆਪਾਂ ਕਹੀਏ ਕਿ ਸਟੇਟ ਆਪਣੇ ਜਿਹੜੇ ਮੁੱਦੇ ਹੈਗੀ ਆ ਉਹ ਚੱਕਦੀ ਹੈਗੀ ਹੈ। ਤੇ ਭਗਵੰਤ ਸਿੰਘ ਮਾਨ ਹੁਣਾਂ ਨੇ ਚੰਡੀਗੜ੍ਹ ਵਾਲਾ ਮੁੱਦਾ ਚੱਕਿਆ ਹੈਗਾ, ਪੰਜਾਬ ਯੂਨੀਵਰਸਿਟੀ ਵਾਲਾ ਮੁੱਦਾ ਚੱਕਿਆ ਹੈਗਾ। ਸਿਰਫ ਪਾਣੀਆਂ ਦੇ ਮੁੱਦੇ ਤੇ ਹੀ ਤਕਰੀਬਨ ਜਿਹੜੇ 5-7 ਪੁਆਇੰਟ ਪਾਣੀਆਂ ਦੇ ਮੁੱਦੇ ਤੇ ਹੀ ਉਸ ਦੇ ਨਾਲ ਹੀ ਰਿਲੇਟਡ ਜੇ ਆਪਾਂ ਕਹੀਏ ਕਿ ਹੈਗੇ ਸਨ। ਚੰਡੀਗੜ੍ਹ ਵਾਲੇ ਮੁੱਦੇ ਤੇ ਬਕਾਇਦਾ ਉਹਨਾਂ ਨੇ ਕਿਹਾ ਕਿ 1970 ਦੇ ਵਿੱਚ ਜਿਹੜਾ ਹੈ ਰਾਜਧਾਨੀ ਪ੍ਰੋਜੈਕਟ ਜਿਹੜਾ ਖੇਤਰ ਹੈਗਾ ਹੈ, ਉਹਦੇ ਆਧਾਰ ਤੇ ਜਿਹੜਾ ਹੈ ਚੰਡੀਗੜ੍ਹ ਪੰਜਾਬ ਨੂੰ ਜਿਹੜਾ ਹੈ ਅਲਾਟ ਹੋਣਾ ਚਾਹੀਦਾ ਹੈ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਤੇ ਦੂਜੇ ਬੰਨੇ ਫਿਰ ਉਹਨਾਂ ਨੇ 1985 ਦਾ ਰਾਜੀਵ ਲੌਂਗੋਵਾਲ ਸਮਝੌਤੇ ਦਾ ਹਵਾਲਾ ਦਿੱਤਾ। ਫਿਰ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਕਿਵੇਂ 60-40 ਦਾ ਅਨੁਪਾਤ ਸੀਗਾ ਕਿ 60% ਜਿਹੜੀਆਂ ਨੌਕਰੀਆਂ ਨੇ ਅਫਸਰਸ਼ਾਹੀ ਉਹ ਪੰਜਾਬ ਦੀ ਹੋਣੀ ਚਾਹੀਦੀ ਹੈ, 40% ਹਰਿਆਣੇ ਦੀ ਹੋਣੀ ਚਾਹੀਦੀ ਹੈ। ਤੇ ਉਸ ਦੇ ਵਿੱਚ ਹੌਲੀ ਹੌਲੀ ਆਪਾਂ ਦੇਖਿਆ ਕਿ ਉਹ ਚੀਜ਼ਾਂ ਪਿੱਛੇ ਕਰ ਦਿੱਤੀਆਂ ਗਈਆਂ। 1970 ਦਾ ਜਿਹੜਾ ਉਹਨਾਂ ਨੇ ਹਵਾਲਾ ਦਿੱਤਾ, ਉਦੋਂ ਬਕਾਇਦਾ ਇਹ ਗੱਲ ਚੱਲੀ ਸੀਗੀ ਕਿ ਚੰਡੀਗੜ੍ਹ ਜਿਹੜਾ ਹੈ ਪੂਰਨ ਤੌਰ ਤੇ ਜਿਹੜਾ ਪੰਜਾਬ ਨੂੰ ਦੇ ਦਿੱਤਾ ਜਾਵੇ, ਤੇ ਪਰ ਉਹਦੇ ਬਦਲੇ 'ਚ ਜਿਹੜੀ ਗੱਲ ਸੀ ਕਿ ਅਬੋਹਰ ਤੇ ਫਾਜ਼ਿਲਕਾ ਜਿਹੜਾ ਹੈ ਉਹ ਹਰਿਆਣੇ ਦੇ ਵੱਲ ਰਲਾ ਦਿੱਤਾ ਜਾਵੇ। ਮਤਲਬ ਉਹਦੇ 'ਚ ਜਿਹੜੇ ਹੁਣ ਬੁੱਧੀਜੀਵੀ ਹੈਗੇ ਨੇ ਉਹ ਕਹਿੰਦੇ ਕਿ ਇਹਦੇ 'ਚ ਇੱਕ ਵੱਡੀ ਚਾਲ ਸੀ ਉਸ ਟਾਈਮ ਤੇ ਸੈਂਟਰ ਦੀ ਕਿ ਅਗਰ ਅਬੋਹਰ ਤੇ ਫਾਜ਼ਿਲਕਾ ਉਧਰ ਰਲ ਜਾਂਦੇ ਨੇ ਤੇ ਫਿਰ ਜਿਹੜਾ ਆਪਾਂ ਕਹਿੰਦੇ ਹੈਗੇ ਕਿ ਹਰਿਆਣਾ ਰਾਈਪੇਰੀਅਨ ਨਹੀਂ ਹੈਗਾ, ਤੇ ਇਹਦੇ ਥਰੂ ਫਿਰ ਜਿਹੜਾ ਹੈ ਹਰਿਆਣਾ ਵੀ ਰਾਈਪੇਰੀਅਨ ਜਿਹੜਾ ਹੈ ਉਹ ਬਣ ਜਾਂਦਾ ਹੈਗਾ, ਜਿਹੜਾ SYL ਨਹਿਰ ਨੂੰ ਲੈ ਕੇ ਜਿਹੜਾ ਮੁੱਦਾ ਚੱਲਦਾ ਹੈਗਾ। ਦੂਜਾ ਹੁਣ BBMB ਨੂੰ ਲੈ ਕੇ ਉਹਨਾਂ ਨੇ ਮੁੱਦਾ ਚੱਕਿਆ ਹੈਗਾ। ਭਾਰਤ ਦੇ ਵਿੱਚ ਹੋਰ ਕੋਈ ਵੀ ਜਿਹੜਾ ਸੂਬਾ ਹੈਗਾ, ਉਹਦੇ ਜਿਹੜੇ ਆਪਾਂ ਕਹਿ ਲਈਏ ਕਿ ਬੰਨ੍ਹ ਹੁੰਦੇ ਨੇ ਜਾਂ ਜਿਹੜੇ ਹੈੱਡਵਰਕਸ ਹੁੰਦੇ ਨੇ, ਉਹਨਾਂ ਦੇ ਜਿਹੜੇ ਪ੍ਰਬੰਧ ਨੇ ਉਹ ਕਿਸੇ ਹੋਰ ਦੇ ਕੋਲ ਨਹੀਂ ਹੁੰਦੇ। ਮੰਨ ਲਓ ਕਿ ਜੇ ਆਂਧਰਾ ਦੇ ਵਿੱਚ ਹੈਗਾ ਇਹ ਡੈਮ ਹੈਗਾ ਹੈ ਤੇ ਉਹਦੇ ਪ੍ਰਬੰਧ ਆਂਧਰਾ ਦੇ ਕੋਲ ਨੇ।
ਠੀਕ।
ਈਵਨ ਕਿ ਜੇ ਹਰਿਆਣੇ ਦੇ ਵਿੱਚ ਵੀ ਕੋਈ ਡੈਮ ਹੈ ਤੇ ਉਹ ਹਰਿਆਣਾ ਆਪਣੇ ਡੈਮ ਸੰਭਾਲਦਾ ਹੈ। ਹੁਣ ਇਹ ਦੇਖੋ ਕਿ ਕਿੰਨੀ ਵਿਲੱਖਣ ਗੱਲ ਹੈਗੀ ਹੈ ਕਿ ਜਿਹੜੇ ਪੰਜਾਬ ਦੇ ਡੈਮ ਹੈਗੇ ਨੇ, ਉਹਨਾਂ ਦੇ ਪ੍ਰਬੰਧ ਜਿਹੜੇ ਆ ਉਹ ਸੈਂਟਰ ਦੇ ਕੋਲ ਹੈ। ਮਤਲਬ ਤੁਸੀਂ ਦੇਖੋ ਨਾ ਕਿ ਬਾਕੀ ਹੋਰ ਕਿਸੇ ਦੇ ਨਹੀਂ ਹੈ, ਸਾਰਿਆਂ ਦੇ ਸਾਰਿਆਂ ਨੂੰ ਦਿੱਤੇ ਹੋਏ ਆ, ਸਿਰਫ ਪੰਜਾਬ ਨੂੰ ਇਸ ਤਰੀਕੇ ਦਾ ਆਪਾਂ ਕਹਿ ਸਕਦੇ ਹਾਂ।
ਜੀ।
ਇਹ ਗੱਲ ਤੇ ਹੁਣ ਸਪਸ਼ਟ ਹੀ ਹੋ ਗਈ ਨਾ ਚਿੱਟੇ ਦੁੱਧ। ਹੁਣ ਦੇਖੋ ਕਿ ਜਦੋਂ ਉਹਨਾਂ ਨੇ ਬਕਾਇਦਾ ਇਹ ਗੱਲ ਉੱਥੇ ਕਹੀ ਵੀ ਹੈਗੀ ਹੈ ਕਿ ਜਦੋਂ ਹੜ੍ਹ ਆਉਂਦੇ ਨੇ ਤੇ ਉਦੋਂ ਤੇ ਮਰਨ ਲਈ ਅੱਗੇ ਪੰਜਾਬ ਹੁੰਦਾ ਹੈ, ਉਦੋਂ ਨਾ ਤੇ ਰਾਜਸਥਾਨ ਨੂੰ ਪਾਣੀ ਛੱਡਿਆ ਜਾਂਦਾ ਹੈ, ਨਾ ਹਰਿਆਣੇ ਨੂੰ ਛੱਡਿਆ ਜਾਂਦਾ ਹੈ।
ਬਿਲਕੁਲ
ਤੇ ਜਦੋਂ ਲੋੜ ਪੈਂਦੀ ਹੈ, ਜਦੋਂ ਝੋਨੇ ਦੀ ਬਿਜਾਈ ਵਗੈਰਾ ਹੋਣੀ ਹੈ, ਸਾਰਾ ਕੁਝ ਹੋਣਾ ਹੈ, ਤੇ ਉਦੋਂ ਪਾਣੀ ਤੇ ਪਹਿਲਾਂ ਉਹਨਾਂ ਨੂੰ ਕਿਹਾ ਜਾਂਦਾ ਵੀ ਉਧਰ ਤੁਸੀਂ ਜਿਹੜਾ ਹੈ ਛੱਡ ਦਿਓ। ਔਰ BBMB ਵੀ ਜਿਹੜਾ ਜਿਸ ਤਰੀਕੇ ਦੇ ਨਾਲ ਕਾਰਵਾਈਆਂ ਹੋਈਆਂ, ਜਿਸ ਤਰੀਕੇ ਦੇ ਨਾਲ ਸੈਂਟਰ ਉੱਥੇ ਕਬਜ਼ਾ ਜਮਾਈ ਬੈਠਾ ਹੈਗਾ, ਉਹ ਬਹੁਤ ਸਾਰੀਆਂ ਜਿਹੜੀਆਂ ਚਰਚਾਵਾਂ ਇਸ ਦੇ ਵਿੱਚ ਹੋਈਆਂ ਹੈਗੀਆਂ। ਪੰਜਾਬ ਯੂਨੀਵਰਸਿਟੀ ਵਾਲਾ ਮੁੱਦਾ ਵੀ ਜਿਹੜਾ ਹੈ ਉਹ ਚੁੱਕਿਆ ਗਿਆ। ਹੁਣ ਇਹਦੇ 'ਚ ਆਪਾਂ ਇਹ ਦੇਖ ਸਕਦੇ ਹਾਂ ਕਿ ਇਹਨੂੰ ਆਪਾਂ ਲੋਕਾਂ ਦਾ ਪ੍ਰੈਸ਼ਰ ਜਿਹੜਾ ਹੈ ਕਹਿ ਸਕਦੇ ਹਾਂ।
ਜੀ।
ਮਤਲਬ ਤੁਸੀਂ ਇਹ ਤੋਂ ਇਹ ਅੰਦਾਜ਼ਾ ਲਾ ਲਓ ਕਿ ਚੋਣਾਂ ਜਿਹੜੀਆਂ ਨੇ ਨੇੜੇ ਹੈਗੀਆਂ ਨੇ ਤੇ ਇੱਕ ਸਾਲ ਹੀ ਤਕਰੀਬਨ ਜੇ ਆਪਾਂ ਕਹਿ ਸਕਦੇ ਹਾਂ, ਇੱਕ ਸਾਲ ਸਵਾ ਸਾਲ ਰਹਿ ਗਿਆ ਹੋਇਆ ਹੈ, ਤੇ ਤਾਂ ਹੀ ਇਸ ਤਰ੍ਹਾਂ ਦੇ ਪੰਜਾਬ ਪੱਖੀ ਮੁੱਦੇ ਜਿਹੜੇ ਨੇ ਉਹ ਚੱਕੇ ਜਾ ਰਹੇ ਨੇ।
ਬਿਲਕੁਲ।
ਲੋਕਾਂ ਦਾ ਪ੍ਰੈਸ਼ਰ ਕਿਤੇ ਨਾ ਕਿਤੇ ਤੇ ਹੈਗਾ ਹੈ। ਔਰ ਇੱਥੋਂ ਤੱਕ ਵੀ ਆਇਆ ਕਿ ਬਹੁਤ ਖੁੱਲ੍ਹ ਕੇ ਜਿਹੜਾ ਹੈ ਭਗਵੰਤ ਸਿੰਘ ਮਾਨ ਹੁਣੀ ਬੋਲੇ ਹੈਗੇ ਆ।
ਠੀਕ।
ਹੁਣ ਕਈ ਵਾਰੀ ਆਪਾਂ ਇਹ ਕਹਿ ਦਿੰਦੇ ਕਿ ਇੱਦਾਂ ਦੀਆਂ ਹੁਣ 32 ਮੀਟਿੰਗਸ ਹੋ ਗਈਆਂ ਨੇ, ਪੰਜਾਬ ਵਾਲੇ ਜਿਹੜੇ ਕੋਰ ਮੁੱਦੇ ਹੈਗੇ ਨੇ ਤਾਂ ਉਹ ਜਿਉਂ ਦੇ ਤਿਉਂ ਖੜ੍ਹੇ ਨੇ, ਇਹਨਾਂ ਦਾ ਕੀ ਇੱਦਾਂ ਦੀ ਮੀਟਿੰਗਸ ਦੇ ਉੱਤੇ ਕੋਈ ਹੱਲ ਹੁੰਦਾ ਹੈ? ਹੱਲ ਹੋਵੇ ਚਾਹੇ ਨਾ ਹੋਵੇ, ਕੋਈ ਵੀ ਪਲੈਟਫਾਰਮ ਜਿਹੜਾ ਹੈ ਉਹ ਖਾਲੀ ਜਾਂ ਵੇਸਟ ਨਹੀਂ ਜਿਹੜਾ ਜਾਣਾ ਚਾਹੀਦਾ।
ਜੀ।
ਆਪਾਂ ਦੇਖਿਆ ਕਿ ਪਿਛਲੀਆਂ ਵਾਰੀਆਂ 'ਚ ਤਾਂ ਮੁੱਖ ਮੰਤਰੀ ਗਏ ਹੀ ਨਹੀਂ ਹੈਗੇ, ਕੋਈ ਦੋ ਮੰਤਰੀ ਭੇਜਦੇ, ਉਹ ਆਪਣੇ ਹਿਸਾਬ ਦੇ ਨਾਲ ਕੋਈ ਰਿਪਲਾਈ ਕਰਦੇ ਨੇ ਕਿਉਂਕਿ ਉਹਨਾਂ ਨੂੰ ਅਫਸਰਸ਼ਾਹੀ ਦੀ ਸੁਣਨੀ ਪੈਂਦੀ, ਹੋਰ ਬਹੁਤ ਕੁਝ ਹੁੰਦਾ ਹੈ।
ਜੀ।
ਪਰ ਜਦੋਂ ਇੱਕ ਸੂਬੇ ਦਾ ਮੁੱਖ ਮੰਤਰੀ ਹੁੰਦਾ ਹੈ ਔਰ ਉਹ ਵੀ ਜੇ ਚੰਗਾ ਬੁਲਾਰਾ ਹੋਵੇ ਤੇ ਸੂਬੇ ਦੇ ਮੁੱਦੇ ਜਦੋਂ ਚੱਕਦਾ ਹੈਗਾ ਤੇ ਔਨ ਰਿਕਾਰਡ ਤੇ ਗੱਲ ਜਾਂਦੀ ਹੈਗੀ ਹੈ ਨਾ ਕਿ ਪੰਜਾਬ ਦੇ ਇਹ ਕੋਰ ਮੁੱਦੇ ਹੈਗੇ ਨੇ, ਜਿਹੜੀ ਵੀ ਸਰਕਾਰ ਆਏ ਸੈਂਟਰ ਦੇ ਵਿੱਚ, ਜਦੋਂ ਤੱਕ ਉਹ ਇਹਨਾਂ ਕੋਰ ਇਸ਼ੂਜ਼ ਨੂੰ ਐਡਰੈਸ ਨਹੀਂ ਕਰਦੀ, ਜਦੋਂ ਤੱਕ ਇਹ ਮੁੱਦੇ ਹੱਲ ਨਹੀਂ ਹੁੰਦੇ, ਤੇ ਫਿਰ ਉਦੋਂ ਤੱਕ ਜੇ ਆਪਾਂ ਕਹੀਏ ਕਿ ਪੰਜਾਬ ਦੀ ਸਮੱਸਿਆ ਦਾ ਹੱਲ ਜਾਂ ਇਹਦੇ ਬਾਰੇ ਜਿਹੜਾ ਹੈ ਸੋਚਿਆ ਵੀ ਨਹੀਂ ਜਾ ਸਕਦਾ।
ਜੀ।
ਦੂਜੇ ਬੰਨੇ ਜੇ ਆਪਾਂ ਕਹੀਏ ਕਿ ਮੌਜੂਦਾ ਜਿਹੜੀ ਪੰਜਾਬ ਸਰਕਾਰ ਹੈਗੀ ਹੈ ਉਹ ਬਹੁਤ ਕੁਝ ਵਿਧਾਨ ਸਭਾ ਦੇ ਤੌਰ ਤੇ ਵਿੱਚ ਵੀ ਕਰ ਸਕਦੀ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਦੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦੇ ਵੱਲੋਂ ਮਤਲਬ ਉਹ ਕਲੇਮ ਕਰਦੇ ਨੇ ਪਾਣੀਆਂ ਦੇ ਰਾਖੇ ਦੇ ਤੌਰ ਤੇ ਕਿ ਜਿਹੜਾ ਹੈਗਾ ਜਿੰਨੇ ਵੀ ਜਿਹੜੇ ਉਸ ਤੋਂ ਬਾਅਦ ਜਿਹੜੇ ਸਮਝੌਤੇ ਸੀ ਉਹ ਉਹਨਾਂ ਨੇ ਰੱਦ ਕਰ ਦਿੱਤੇ, ਭਾਵੇਂ ਕਿ ਉਹਨਾਂ ਨੂੰ ਚਾਹੀਦਾ ਇਹ ਸੀਗਾ ਕਿ ਉਹ ਪਿਛਲੇ ਸਮਝੌਤੇ ਵੀ ਰੱਦ ਕਰਦੇ ਕਿ ਜਿਹੜਾ ਪਾਣੀ ਪਹਿਲਾਂ ਤੋਂ ਜਾ ਰਿਹਾ ਹੈਗਾ ਉਹਨੂੰ ਵੀ ਜਿਹੜਾ ਰੱਦ ਉਹਨਾਂ ਨੂੰ ਵਿਧਾਨ ਸਭਾ 'ਚ ਕਰਨਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਕੀਤਾ। ਚਲੋ ਅੱਗੇ ਵਾਲਾ ਕਰਤਾ, ਚੰਗੀ ਗੱਲ ਹੈਗੀ ਹੈ।
ਉਸੇ ਤਰਜ਼ ਦੇ ਉੱਤੇ ਕਿਉਂ ਨਹੀਂ ਜਿਹੜੇ ਮੌਜੂਦਾ ਜਿਹੜੇ ਹੈਗੇ ਵਿਧਾਨ ਸਭਾ ਜਾਂ ਮੌਜੂਦਾ ਜਿਹੜੇ ਮੁੱਖ ਮੰਤਰੀ ਹੈਗੇ, ਉਸ ਡਾਇਰੈਕਸ਼ਨਸ ਦੇ ਵਿੱਚ ਕੰਮ ਕਿਉਂ ਨਹੀਂ ਹੁੰਦੇ? ਇਹ ਇੱਕ ਸਵਾਲ ਬੜਾ ਸਰਫੇਸ ਕਰਦਾ ਹੈ। ਫਿਰ ਤੁਸੀਂ ਦੇਖਿਆ ਹੋਊਗਾ ਕਿ SYL ਨਹਿਰ ਦੇ ਸਮੇਂ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਸਰਕਾਰ ਸੀ ਤੇ ਬਕਾਇਦਾ ਚਾਹੇ ਉਸ ਦੇ ਵਿੱਚ ਰੋਲ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਹੀ ਸੀ ਕਿ ਉਹ ਬਿੱਲ ਲੈ ਕੇ ਆਏ ਸੀ ਕਿ ਜ਼ਮੀਨਾਂ ਜਿਹੜੀਆਂ ਨੇ ਕਿਸਾਨਾਂ ਦੀਆਂ ਉਹਨਾਂ ਨੂੰ ਵਾਪਸ ਕਰ ਦਿੱਤੀਆਂ ਜਾਣ। ਉਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਵੇ ਫਾਰਵਰਡ ਹੈਗਾ ਸੀ, ਉਹ ਵੀ ਇੱਕ ਚੰਗਾ ਕਦਮ ਸੀ, ਉਹ ਵੀ ਵਿਧਾਨ ਸਭਾ ਨੇ ਮਤੇ ਜਿਹੜੇ ਪਾਸ ਕੀਤੇ ਸੀ। ਪਰ ਇਸ ਸਰਕਾਰ ਦੇ ਵਿੱਚ ਪਾਣੀਆਂ ਨੂੰ ਲੈ ਕੇ, ਚੰਡੀਗੜ੍ਹ ਨੂੰ ਲੈ ਕੇ, ਯੂਨੀਵਰਸਿਟੀ ਨੂੰ ਲੈ ਕੇ ਇਸ ਤਰੀਕੇ ਦੇ ਮਤੇ ਜਿਹੜੇ ਆ ਉਹ ਦੇਖਣ ਨੂੰ ਨਹੀਂ ਮਿਲੇ ਹੈਗੇ। ਹੋਰ ਬਹੁਤ ਕੁਝ ਜਿਹੜਾ ਹੋ ਸਕਦਾ ਸੀ, ਵਿਧਾਨ ਸਭਾ ਤੇ ਚਰਚਾਵਾਂ ਹੋ ਸਕਦੀਆਂ ਸੀ, ਪ੍ਰਵਾਸ ਦਾ ਮੁੱਦਾ ਹੈ, ਹੋਰ ਇਹ ਸਾਰੇ ਮਸਲਿਆਂ ਦੇ ਉੱਤੇ ਮਤਲਬ ਤੁਸੀਂ ਜੇ ਪੰਜਾਬ ਪੱਖੀ ਹੋ ਕੇ ਚੱਲੋਗੇ ਤੇ ਫਿਰ ਤਾਂ ਕਰਨ ਲਈ ਬਹੁਤ ਕੁਝ ਹੈਗਾ ਹੈ, ਪਰ ਜੇ ਤੁਸੀਂ ਕੁਰਸੀ ਪੱਖੀ ਹੋ ਕੇ ਚੱਲੋਗੇ ਤੇ ਫਿਰ ਤਾਂ ਜਿੱਦਾਂ ਉੱਪਰੋਂ ਹੁਕਮ ਆਉਂਦਾ ਹੈ ਉਦਾਂ ਵਜਾਈ ਜਾਓ, ਤੇ ਫਿਰ ਜਿਹੜਾ ਇਹ ਲੋਕ ਆਪਣੇ ਆਪ ਹੀ ਜਿਹੜਾ ਹੈ ਦੇਖ ਲੈਣਗੇ ਵੀ ਤੁਹਾਨੂੰ ਕਿੱਧਰਲੇ ਬੰਨੇ ਰੱਖਣਾ ਹੈਗਾ।